ਜ਼ਹਿਰੀਲੀ ਸ਼ਰਾਬ ਦੇ ਕਾਰਨ ਕਈ ਘਰਾਂ ਦੇ ਵਿੱਚ ਸੱਥਰ ਵਿਛ ਗਏ ਨੇ ਤੇ ਹੁਣ ਉੱਥੇ ਹੀ ਮਾਵਾਂ ਰੋ ਰਹੀਆਂ ਨੇ। ਤੇ ਅੰਮ੍ਰਿਤਸਰ ਦੇ ਮਜੀਠਾ ਹਲਕੇ ਦੇ ਵਿੱਚ ਇਹ ਜਿਹੜੇ ਕਿ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਕਈ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮੌਤ ਹੋ ਗਈ ਹੈ। ਲਗਾਤਾਰ ਹੁਣ ਇਸ ਦਾ ਜ਼ਿੰਮੇਵਾਰ ਕੌਣ ਹੈ, ਕਈ ਸਵਾਲ ਉਠਾਏ ਜਾ ਰਹੇ ਨੇ ਤੇ ਜਿਸ ਦੇ ਤਹਿਤ ਰਾਜਾ ਵੜਿੰਗ ਦਾ ਬਿਆਨ ਸਾਹਮਣੇ ਆ ਰਿਹਾ ਹੈ। ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਗਈ ਸੀ ਤੇ ਜਿਸ ਨੂੰ ਲੈ ਕੇ ਅੱਜ ਉਸ ਦੀ ਫੂਕ ਵੀ ਨਿਕਲਦੀ ਹੋਈ ਨਜ਼ਰ ਆ ਰਹੀ ਹੈ। ਮਜੀਠਾ ਹਲਕੇ ਦੇ ਵਿੱਚ ਜਿਹੜਾ ਕਿ ਸ਼ਰੇਆਮ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਕਈ ਲੋਕਾਂ ਦੀ ਮੌਤ ਹੋ ਗਈ ਹੈ, ਪਰੰਤੂ ਪੰਜਾਬ ਸਰਕਾਰ ਇਸ ਉੱਤੇ ਚੁੱਪ ਹੈ। ਹੋਰ ਕੀ ਕਹਿਣਾ ਹੈ ਰਾਜਾ ਵੜਿੰਗ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹੁਣੇ ਹੁਣੇ ਪਤਾ ਲੱਗਿਆ ਕਿ ਹਲਕਾ ਮਜੀਠਾ, ਨਿਊਜ਼ 18 ਤੇ ਵੀ ਆ ਰਹੀ ਹੈ ਕਿ 8 ਲੋਕਾਂ ਦੀ ਮੌਤ ਹੋ ਗਈ ਹੈ। ਹਲਕਾ ਮਜੀਠਾ ਅੰਦਰ ਜ਼ਹਿਰੀਲੀ ਸ਼ਰਾਬ ਨੇ 8 ਲੋਕਾਂ ਦੀ ਜਾਨ ਲੈ ਲਈ ਹੈ। ਇਹ ਨਿਊਜ਼ 18 ਦਿਖਾ ਰਿਹਾ ਹੈ। ਸਾਡੇ ਕੋਲੇ ਖਬਰ ਦੇ ਮੁਤਾਬਕ 15 ਲੋਕ ਹੁਣ ਤੱਕ ਮਰ ਚੁੱਕੇ ਨੇ ਜ਼ਹਿਰੀਲੀ ਸ਼ਰਾਬ ਦੇ ਨਾਲ। ਇਹ ਧੰਦਾ ਬਿਲਕੁਲ ਪੁਲਿਸ ਸਟੇਸ਼ਨ ਦੇ ਨਾਲ ਚੱਲ ਰਿਹਾ ਸੀਗਾ ਇਨਫੋਰਮੇਸ਼ਨ ਦੇ ਮੁਤਾਬਕ। ਔਰ ਕਿਉਂਕਿ ਹੁਣੇ ਮੈਨੂੰ ਮਜੀਠਾ ਤੋਂ ਫੋਨ ਆਇਆ ਸੀ ਔਰ ਨਾਲ ਹੀ ਨਾਲ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਉਹਦੀ ਮੁਕੰਮਲ ਤੌਰ ਤੇ ਜਿਹੜੀ ਫੂਕ ਹੈ ਉਹ ਨਿਕਲਦੀ ਨਜ਼ਰ ਆ ਰਹੀ ਹੈ। ਇਹ ਤਾਂ ਸਮੈਕ ਚਿੱਟੇ ਨੂੰ ਬੰਦ ਕਰਦੇ ਕਰਦੇ ਜ਼ਹਿਰੀਲੀ ਸ਼ਰਾਬ ਦਾ ਧੰਦਾ ਮਜੀਠਾ ਹਲਕੇ 'ਚ ਪੁਲਿਸ ਸਟੇਸ਼ਨ ਦੇ ਨਾਲ ਚੱਲ ਰਿਹਾ ਸੀ, ਜਿੱਥੇ 15 ਲੋਕਾਂ ਦੀ ਮੌਤ ਹੋ ਚੁੱਕੀ ਹੈ। ਹੁਣੇ ਹੁਣੇ ਇਹ ਖਬਰ ਮਿਲੀ ਹੈ। ਸੋ ਸਰਕਾਰ ਨੇ ਆਪਣੇ ਤਮਾਮ ਇੱਧਰ ਉਧਰ ਬੰਦੇ ਲਾ ਦਿੱਤੇ ਹੈ। ਮੀਡੀਆ 'ਚ ਹਜੇ ਕੇਵਲ ਇੱਕ ਅੱਧੇ ਚੈਨਲ ਤੇ 8 ਮੌਤਾਂ ਦੇ ਬਾਰੇ ਜ਼ਿਕਰ ਕੀਤਾ ਗਿਆ ਹੈ। ਸੋ ਮੈਂ ਦੱਸਣਾ ਚਾਹੁੰਦਾ, ਮੁੱਖ ਮੰਤਰੀ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਦੀ ਮੁਕੰਮਲ ਫੂਕ ਨਿਕਲਦੀ ਨਜ਼ਰ ਆ ਰਹੀ ਹੈ। ਪਹਿਲਾਂ ਵੀ ਤੁਹਾਨੂੰ ਚੇਤੇ ਹੋਵੇ, ਸੰਗਰੂਰ ਦੇ ਵਿੱਚ ਵੀ ਇੱਕ ਵੱਡਾ ਹਾਦਸਾ ਹੋਇਆ ਸੀ, ਜਿੱਥੇ ਬਹੁਤ ਸਾਰੇ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਦੇ ਨਾਲ ਜਾਨ ਚਲੀ ਗਈ ਸੀ। ਚਿੱਟੇ ਨਾਲ, ਓਵਰਡੋਜ਼ ਨਾਲ ਤਾਂ ਰੋਜ਼ ਲੋਕ ਮਰਦੇ ਨੇ ਔਰ ਉਹਦਾ ਵੀ ਜਲਦੀ ਖੁਲਾਸਾ ਕਰਾਂਗੇ। ਤੁਹਾਡੇ ਸਾਹਮਣੇ ਅੱਜ ਦੀ ਜਿਹੜੀ ਖਬਰ ਆ ਉਹ ਇਹ ਹੈ। ਸੋ ਇਹ ਹਾਲਾਤ ਨੇ ਪੰਜਾਬ ਦੇ ਯੁੱਧ ਨਸ਼ਿਆਂ ਵਿਰੁੱਧ ਦੇ। ਬਸ ਤੁਹਾਨੂੰ ਇਹੀ ਜਾਣਕਾਰੀ ਦੇਣੀ ਸੀ ਕਿ ਇਹ ਸਰਕਾਰ ਦਾ ਜਿਹੜਾ ਯੁੱਧ ਸੀਗਾ ਉਹ ਨਾਕਾਮਯਾਬ ਹੋ ਗਿਆ ਹੈ, ਉਹਦੀ ਫੂਕ ਨਿਕਲ ਗਈ ਹੈ ਔਰ 15 ਲੋਕ ਮਾਰੇ ਗਏ। ਹੁਣੇ ਹੁਣੇ ਪਤਾ ਲੱਗਿਆ ਕਿ ਹਲਕਾ ਮਜੀਠਾ, ਨਿਊਜ਼ 18 ਤੇ ਵੀ ਆ ਰਹੀ ਹੈ ਕਿ 8 ਲੋਕਾਂ ਦੀ ਮੌਤ ਹੋ ਗਈ ਹੈ। ਹਲਕਾ ਮਜੀਠਾ ਅੰਦਰ ਜ਼ਹਿਰੀਲੀ ਸ਼ਰਾਬ ਨੇ 8 ਲੋਕਾਂ ਦੀ ਜਾਨ ਲੈ ਲਈ ਹੈ। ਇਹ ਨਿਊਜ਼ 18 ਦਿਖਾ ਰਿਹਾ ਹੈ। ਸਾਡੇ ਕੋਲੇ ਖਬਰ ਦੇ ਮੁਤਾਬਕ 15 ਲੋਕ ਹੁਣ ਤੱਕ ਮਰ ਚੁੱਕੇ ਨੇ ਜ਼ਹਿਰੀਲੀ ਸ਼ਰਾਬ ਦੇ ਨਾਲ। ਇਹ ਧੰਦਾ ਬਿਲਕੁਲ ਪੁਲਿਸ ਸਟੇਸ਼ਨ ਦੇ ਨਾਲ ਚੱਲ ਰਿਹਾ ਸੀਗਾ ਇਨਫੋਰਮੇਸ਼ਨ ਦੇ ਮੁਤਾਬਕ। ਔਰ ਕਿਉਂਕਿ ਹੁਣੇ ਮੈਨੂੰ ਮਜੀਠਾ ਤੋਂ ਫੋਨ ਆਇਆ ਸੀ ਔਰ ਨਾਲ ਹੀ ਨਾਲ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਉਹਦੀ ਮੁਕੰਮਲ ਤੌਰ ਤੇ ਜਿਹੜੀ ਫੂਕ ਹੈ, ਉਹ ਨਿਕਲਦੀ ਨਜ਼ਰ ਆ ਰਹੀ ਹੈ। ਇਹ ਤਾਂ ਸਮੈਕ ਚਿੱਟੇ ਨੂੰ ਬੰਦ ਕਰਦੇ ਕਰਦੇ ਜ਼ਹਿਰੀਲੀ ਸ਼ਰਾਬ ਦਾ ਧੰਦਾ ਮਜੀਠਾ ਹਲਕੇ 'ਚ ਪੁਲਿਸ ਸਟੇਸ਼ਨ ਦੇ ਨਾਲ ਚੱਲ ਰਿਹਾ ਸੀ, ਜਿੱਥੇ 15 ਲੋਕਾਂ ਦੀ ਮੌਤ ਹੋ ਚੁੱਕੀ ਹੈ। ਹੁਣੇ-ਹੁਣੇ ਇਹ ਖਬਰ ਮਿਲੀ ਹੈ। ਸੋ ਸਰਕਾਰ ਨੇ ਆਪਣੇ ਤਮਾਮ ਇਧਰ ਉਧਰ ਬੰਦੇ ਲਾ ਦਿੱਤੇ ਹੈ। ਮੀਡੀਆ 'ਚ ਹਜੇ ਕੇਵਲ ਇੱਕ ਅੱਧੇ ਚੈਨਲ ਤੇ 8 ਮੌਤਾਂ ਦੇ ਬਾਰੇ ਜ਼ਿਕਰ ਕੀਤਾ ਗਿਆ ਹੈ। ਸੋ ਮੈਂ ਦੱਸਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਦੀ ਮੁਕੰਮਲ ਫੂਕ ਨਿਕਲਦੀ ਨਜ਼ਰ ਆ ਰਹੀ ਹੈ। ਪਹਿਲਾਂ ਵੀ ਤੁਹਾਨੂੰ ਚੇਤੇ ਹੋਵੇ, ਸੰਗਰੂਰ ਦੇ ਵਿੱਚ ਵੀ ਇੱਕ ਵੱਡਾ ਹਾਦਸਾ ਹੋਇਆ ਸੀ, ਜਿੱਥੇ ਬਹੁਤ ਸਾਰੇ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਦੇ ਨਾਲ ਜਾਨ ਚਲੀ ਗਈ ਸੀ। ਚਿੱਟੇ ਨਾਲ, ਓਵਰਡੋਜ਼ ਨਾਲ ਤਾਂ ਰੋਜ਼ ਲੋਕ ਮਰਦੇ ਨੇ ਔਰ ਉਹਦਾ ਵੀ ਜਲਦੀ ਖੁਲਾਸਾ ਕਰਾਂਗੇ। ਤੁਹਾਡੇ ਸਾਹਮਣੇ ਅੱਜ ਦੀ ਜਿਹੜੀ ਖਬਰ ਆ, ਉਹ ਇਹ ਹੈ। ਸੋ ਇਹ ਹਾਲਾਤ ਨੇ ਪੰਜਾਬ ਦੇ ਯੁੱਧ ਨਸ਼ਿਆਂ ਵਿਰੁੱਧ ਦੇ। ਬਸ ਤੁਹਾਨੂੰ ਇਹੀ ਜਾਣਕਾਰੀ ਦੇਣੀ ਸੀ ਕਿ ਇਹ ਸਰਕਾਰ ਦਾ ਜਿਹੜਾ ਯੁੱਧ ਸੀਗਾ, ਉਹ ਨਾਕਾਮਯਾਬ ਹੋ ਗਿਆ ਹੈ, ਉਹਦੀ ਫੂਕ ਨਿਕਲ ਗਈ ਹੈ ਔਰ 15 ਲੋਕ ਮਾਰੇ ਗਏ।